ਪੰਜਾਬ ਗਵਰਨਮੈਂਟ ਨੇ ਫੈਸਿਲਿਟੀਆਂ ਦਿੱਤੀਆਂ ਨੇ, ਉਹਦੇ ਬਾਰੇ ਕੀ ਕਹੋਗੇ?
ਹਾਂਜੀ। ਬਹੁਤ ਬਹੁਤ ਵਧੀਆ, ਸਭ ਠੀਕ ਹੈ ਜੀ।
ਵਧੀਆ ਵਧੀਆ ਹੈ।
ਵਧੀਆ ਵਧੀਆ ਜੀ।
ਕਿੰਨੇ ਕੁ ਚਿਰ ਚ ਫ੍ਰੀ ਹੋ ਪਾ ਰਹੇ ਹੋ ਤੁਸੀਂ ਇੱਥੋਂ?
ਬਸ ਛੇਤੀ ਅੱਠ ਦਸ ਘੰਟੇ ਜੇ।
ਅੱਠ ਦਸ ਘੰਟਾ ਲੱਗ ਰਹੇ ਹੈ।
ਨਾ ਲੱਗਦਾ, ਅੱਠ ਦਸ ਘੰਟੇ ਲੱਗਦੇ।
ਤੇ ਪੇਮੈਂਟ ਸਿਸਟਮ ਕਿਸ ਤਰੀਕੇ ਨਾਲ ਇਸ ਵਾਰੀ?
ਪੇਮੈਂਟ ਪਈ ਜਾਂਦੀ ਹੈ ਜੀ, ਪਾਈ ਜਾਣ ਰਹੇ ਮੈਂ ਜਲਦੀ।
ਕਿੰਨੇ ਕੁ ਚਿਰ ਚ ਪੇਮੈਂਟ ਹੋ ਰਹੀ ਹੈ?
ਮੇਰੀ ਅਜੇ ਮੈਂ ਕੱਲ੍ਹ ਹੀ ਆ ਜਾਣਾ ਜੀ।
ਅੱਛਾ, ਕੱਲ੍ਹ ਹੀ ਆਏ।
ਮੈਂ ਕਹਿਣ ਤੇ ਪਾਤੀ ਆ।
ਕਹਿ ਰਹੇ ਤੁਸੀਂ ਆ ਗਈ ਹੈ ਤੁਹਾਡੇ ਕੋਲ।
ਆ ਪਾਤੀ ਆ, ਮੈਂ ਕਹਿਣ ਤੇ ਪਾਤੀ ਆ ਮੈਂ ਕੱਲ੍ਹ।
ਕਹਿਣਾ ਮਤਲਬ ਪਹਿਲਾਂ ਨਾਲੋਂ ਬੈਟਰ ਫੈਸਿਲਿਟੀ ਹੋ ਰਹੀ ਹੈ।
ਹਾਂਜੀ ਹਾਂਜੀ, ਪਾਤੀ।
Thank you. ਇਸ ਵਾਰੀ ਜੋ ਫੈਸਿਲਿਟੀ ਦਿੱਤੀ ਹੈ ਪੰਜਾਬ ਸਰਕਾਰ ਨੇ, ਉਹਦੇ ਬਾਰੇ ਕੀ ਕਹੋਗੇ?
ਵਧੀਆ ਦਿੱਤੀ ਫੈਸਿਲਿਟੀ।
ਵਧੀਆ ਫੈਸਿਲਿਟੀ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਚ ਫ੍ਰੀ ਹੋ ਰਹੇ ਹੈ?
ਅਸੀਂ ਤੇ ਤਿੰਨਾਂ ਘੰਟੇ ਫ੍ਰੀ ਹੋ ਗਏ ਜੀ।
ਤਿੰਨ ਘੰਟੇ ਚ ਫ੍ਰੀ ਹੋ ਰਹੇ ਹੋ।
ਹਾਂਜੀ।
ਮੈਨੂੰ ਕਿੰਨਾ ਚਿਰ ਵੇਟ ਕਰਨਾ ਪਿਆ ਆਪਣੀ ਵਾਰੀ ਵਾਸਤੇ?
ਕੋਈ ਵੇਟ ਨਹੀਂ ਕਰਨਾ ਪਿਆ ਜੀ।
ਕੋਈ ਵੇਟ ਨਹੀਂ ਕਰਨਾ ਪਿਆ ਹੈ।
ਹਾਂਜੀ।
ਤੇ ਮੈਂ ਇੱਕ ਟਰਾਲੀ ਜੋ ਹੈ ਤਿੰਨ ਘੰਟੇ ਵਿੱਚ ਫ੍ਰੀ ਹੋ ਰਹੀ ਹੈ।
ਹਾਂਜੀ ਹਾਂਜੀ।
Thank you.
ਵਧੀਆ ਜੀ।
ਵਾਹਿਗੁਰੂ ਜੀ, ਅਹ, ਕੀ ਫੈਸਿਲਿਟੀਆਂ ਇਸ ਵਾਰੀ ਜੋ ਸਰਕਾਰ ਨੇ ਦਿੱਤੀਆਂ ਹੋਈਆਂ, ਠੀਕ ਲੱਗ ਰਹੀਆਂ?
ਹਾਂਜੀ, ਠੀਕ ਆ, ਵਧੀਆ।
ਵਧੀਆ ਹੈ?
ਹਾਂਜੀ।
ਅਹ, ਕੋਈ ਮੁਸ਼ਕਿਲ ਤਾਂ ਨਹੀਂ ਹੋ ਰਹੀ ਹੈ?
ਦੇਖੋ, ਹਜੇ ਤੇ ਆਏ ਆ, ਹਜੇ ਦੇਖੋ ਹੁਣ ਆ ਕੇ।
ਹਾਂਜੀ ਆਏ।
ਹਾਂਜੀ।
ਵਾਹਿਗੁਰੂ ਜੀ, ਕੀ ਹਾਲ ਚਾਲ ਨੇ? ਕੀ ਫੈਸਿਲਿਟੀਆਂ ਐਤਕੀ ਇੱਥੇ?
ਹਾਂਜੀ।
ਐਤਕੀ ਮੈਂ ਉਠਾਉਣ ਵਾਸਤੇ ਕੀ ਫੈਸਿਲਿਟੀਆਂ ਹੈ? ਜੋ ਫੈਸਿਲਿਟੀਆਂ ਸਰਕਾਰ ਨੇ ਦਿੱਤੀਆਂ ਹੋਈਆਂ, ਠੀਕ ਨੇ?
ਅਜੇ ਪਤਾ ਨਹੀਂ, ਅੱਜ ਹੀ ਆਏ ਹਾਂ ਅਸੀਂ ਤੇ।
ਅੱਜ ਹੀ ਆਏ?
ਹਾਂਜੀ ਹਾਂਜੀ, ਪਹਿਲੇ ਦਿਨ ਹੀ।
ਪਹਿਲੇ ਦਿਨ ਆਏ ਹੋ?
ਅਜੇ ਕੋਈ ਪਤਾ ਨਹੀਂ ਸਾਨੂੰ।
ਅਜੇ ਕੁਛ ਕਾ- ਕਿੰਨਾ ਕੁ ਚਿਰ ਹੋ ਗਿਆ ਆਏ ਦੇ ਆ?
ਹੋਇਆ ਅੱਧਾ ਘੰਟਾ।
ਛੇ ਵਜੇ ਆਏ ਆ।
ਆਖਰੀ ਜੋ ਪੰਜਾਬ ਗਵਰਨਮੈਂਟ ਨੇ ਫੈਸਿਲਿਟੀ ਤੇ ਦਿੱਤੀਆਂ ਨੇ ਅ, ਕਿਸਾਨਾਂ ਵਾਸਤੇ, ਉਹਦੇ ਬਾਰੇ ਕੀ ਕਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ ਪਰਚੇਜ।
ਕਿੰਨੇ ਕੁ ਚਿਰ ਚ ਪੇਮੈਂਟ ਹੋ ਰਹੀ ਹੈ? ਕਿੰਨੇ ਚਿਰ ਚ ਫ੍ਰੀ ਹੋ ਰਹੇ ਹੋ?
ਪੇਮੈਂਟ ਪੈ ਰਹੀ ਹੈ, ਜਿ- ਜਿਹੜੇ ਹਿਸਾਬ ਨਾਲ ਪਰਚੇਜ ਪੈ ਰਹੀ ਹੈ, ਉਸ ਹਿਸਾਬ ਨਾਲ ਪੇਮੈਂਟ ਪੈ ਰਹੀ ਹੈ।
ਪਰਚੇਸਿੰਗ ਦੇ ਨਾਲ ਪੇਮੈਂਟ ਪੈ ਰਹੀ ਹੈ।
ਹਾਂਜੀ ਹਾਂਜੀ।
ਖੁਸ਼ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
Thank you. ਇਸ ਵਾਰੀ ਜੋ ਪੰਜਾਬ ਗਵਰਨਮੈਂਟ ਨੇ ਫੈਸਿਲਿਟੀ ਦਿੱਤੀਆਂ ਨੇ ਕਿਸਾਨਾਂ ਵਾਸਤੇ, ਉਹਦੇ ਬਾਰੇ ਕੀ ਕਹੋਗੇ?
ਅਸੀਂ ਤੇ ਜੀ ਕੱਲ੍ਹ ਦੇ ਆਏ ਦੇ ਆ ਮੰਡੀ, ਅੱਜ ਲੱਗਿਆ ਖਾਲੀ ਕਰਨ।
ਅੱਛਾ, ਅੱਜ
ਰਸੀ ਆ ਨਹੀਂ ਨਾ ਤੇ ਤੇਰੀ ਜਗ੍ਹਾ ਵੀ ਨਹੀਂ ਕਿਤੇ ਸਮਾਨ ਲਾਉਣ ਨੂੰ।
ਕਹਿਣਾ ਮਤਲਬ ਮੈਂ ਮੈਂ ਸਾਰਿਆਂ ਨੇ ਇੱਕ ਵਾਰੀ ਇਕੱਠੀ ਕਰ ਲਈ ਹੈ, ਇਸ ਕਰਕੇ ਹੋ ਰਹੀ ਹੈ।
ਇਕੱਠੀ ਹੋ ਗਈ ਹੈ।
ਮੈਂ ਸਾਰੀ ਸਾਰਿਆਂ ਨੇ ਇੱਕ ਵਾਰੀ ਵੱਢ ਲਈ ਹੈ ਤਾਂ ਉਸ ਕਰਕੇ ਮੁਸ਼ਕਿਲ ਹੋ ਰਹੀ ਹੈ।
ਹਾਂਜੀ ਹਾਂਜੀ।
ਮੈਨੂੰ, ਹਾਂ, ਹੁਣ ਸੀਜ਼ਨ ਜਿਹੜਾ ਉਹ ਥੋੜੇ ਦਿਨਾਂ ਦਾ ਰਹਿ ਗਿਆ ਨਾ, ਤੇ ਕੁੱਲ ਮਿਲਾ ਕੇ ਜੋ ਪਿਛਲੇ ਸਾਲ ਦਾ ਅਨੁਭਵ ਸੀ, ਉਹਨੂੰ ਕੀ ਕਹੋਗੇ?
ਹਾਂਜੀ। ਦਾਣਿਆਂ ਦਾ, ਝਾੜ ਦਾ ਇਸ ਵਾਰ ਠੀਕ ਹੈ।
ਹਾਂ ਹਾਂਜੀ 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 ਇਸ ਵਾਰੀ ਠੀਕ ਹੈ।
ਹਾਂਜੀ।
Thank you ਜੀ। ਤੇ ਅਹ, ਕੀ ਫੈਸਿਲਿਟੀਆਂ ਜੋ ਦਿੱਤੀਆਂ ਹੋਈਆਂ ਨੇ, ਕਿੰਨਾ ਕੁ ਕੀ ਕਹਿ ਰਹੇ ਹੋ ਤੁਸੀਂ, ਠੀਕ ਹੈ ਫੈਸਿਲਿਟੀਆਂ?
ਠੀਕ ਹੈ ਵੈਸੇ। ਹਾਂਜੀ, ਸਵੇਰੇ ਛੇ ਵਜੇ ਆ ਰਹੇ ਹੁਣ, ਦੇਖੋ ਨੰਬਰ ਹੁਣ ਖਾਣਾ ਲੱਗਣਾ ਹੁਣ।
ਠੀਕ ਹੈ, ਠੀਕ। ਨੰਬਰ ਨੰਬਰ Thank you ਜੀ।
ਹਾਂਜੀ ਹਾਂਜੀ।
ਆਮ ਤੌਰ ਤੇ ਹੁਣ ਇੱਕ ਟਰਾਲੀ ਜਿਹੜੀ ਇੱਥੇ ਆਉਂਦੀ ਹੈ, ਉਹ ਕਿੰਨੇ ਕੁ ਚਿਰ ਚ ਫ੍ਰੀ ਹੋ ਰਹੀ ਹੈ?
ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ।
ਤੁਹਾਨੂੰ ਕੋਈ ਨੌਲੇਜ ਨਹੀਂ? क्या हाल चाल है?
ठीक है, ठीक है।
सो इस बार का जो सीजन है, आपको क्या लग रहा है कि अ, पहले से ज़्यादा यहाँ पे लोग आ रहे हैं, ज़्यादा किसान यहाँ पे आ रहे हैं या पहले से कम है?
नहीं नहीं, उतने है, ठीक है ठाक है।
ठीक है, उतना ही है।
उतना ही है, ज्यादा
सो सुविधा क्या क्या है यहाँ पे इस समय?
सुविधा क्या है?
कितने टाइम में कितने टाइम में हो जा रहा है? एक किसान अगर आता है अपनी एक ट्राली लेके भरी हुई, तो उसको कितने टाइम में उसका हो रहा हो जा रहा है?
लग जाता है डेढ़
डेढ़ घंटे में उसे फारिग कर रहे हैं आप लोग? ये डेढ़ घंटे में हो जाता है?
हो जाता है।
डेढ़ घंटे में हो जाता है। सो वाहिगुरु जी, अ, यहाँ पे जो लेबर काम कर रही है तो वो वो लोग कह रहे हैं कि ਅ, ਉਹ ਲੋਕ ਦੱਸ ਰਹੇ ਨੇ ਕਿ ਅ, ਇੱਥੇ ਜੋ ਹੈ ਉਹ ਡੇਢ ਘੰਟੇ ਦੇ ਵਿੱਚ ਹੀ ਜੋ ਹੈ, ਜੋ ਕੋਈ ਵੀ ਆਏਗਾ ਉਹਨੂੰ ਡੇਢ ਘੰਟੇ ਦੇ ਵਿੱਚ ਉੱਥੋਂ ਫਾਰਗ ਕਰਕੇ ਜੋ ਹੈ ਉਹ ਆਪਣੇ ਘਰ ਆਪਣਾ ਜੋ ਹੈ ਜਾ ਸਕਦਾ ਹੈ। भी अगर एक किसान यहाँ पे आ जाता है तो वो कितने टाइम में आप लोग फ्री कर देते हो? आता है तो कितने समय में फ्री हो जाता है?
आज ही हो जाएगा।
आज ही हो जाए। कितने टाइम में आप फ्री कर देंगे? एक एक ट्रॉली को कितने टाइम में आप फ्री कर देंगे?
क्या?
दो तीन घंटे में कर देंगे।
दो तीन घंटे में।
दो तीन घंटे में कर देंगे। ਵਾਹਿਗੁਰੂ ਜੀ, ਇਸ ਵੇਲੇ ਜੋ ਹੈ ਉਹ ਕਣਕ ਦਾ ਸੀਜ਼ਨ ਜੋ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਔਰ ਜੋ ਕਿਸਾਨ ਹਨ ਉਹ ਆਪਣਾ ਅ, ਆਪਣਾ ਜੋ ਖੇਤੀਬਾੜੀ ਨੂੰ ਲੈ ਕੇ, ਆਪਣੀ ਜੋ ਕਣਕ ਲੈ ਕੇ ਜੋ ਹੈ ਉਹ ਆਪਣੇ ਅਲੱਗ-ਅਲੱਗ ਮੰਡੀਆਂ ਦੇ ਵਿੱਚ ਹਾਜ਼ਰ ਹਾਂ ਹੋ ਰਹੇ ਹਨ। ਇਸ ਵੇਲੇ ਅਸੀਂ ਅ, ਤਾਰਾਗੜ੍ਹ ਮੰਡੀ ਦੇ ਵਿੱਚ ਹਾਜ਼ਰ ਹਾਂ ਔਰ ਮੰਡੀ ਦੇ ਵਿੱਚ ਅਸੀਂ ਕੁੱਲ ਮਿਲਾ ਕੇ ਅਗਰ ਦੇਖੀਏ ਤਾਂ ਜੋ ਫਿਰ ਸੁਵਿਧਾਵਾਂ ਦਿੱਤੀਆਂ ਗਈਆਂ ਹਨ ਉਹ ਬਿਹਤਰੀਨ ਹਨ ਔਰ ਇਸੇ ਤਰੀਕੇ ਦੀਆਂ ਉਮੀਦ ਕਰ ਰਹੇ ਹਾਂ ਕਰਦੇ ਹਾਂ ਅਸੀਂ ਕਿ ਬਾਕੀ ਜਗ੍ਹਾ 'ਤੇ ਵੀ ਕਿਸਾਨ ਇਸੇ ਤਰੀਕੇ ਨਾਲ ਖੁਸ਼ ਹੋਣਗੇ। ਅਸੀਂ ਕਾਫੀ ਕਿਸਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਸਾਰੇ ਕਿਸਾਨ ਜੋ ਸਨ ਉਹ ਜਿਸ ਤਰੀਕੇ ਦੇ ਉਪਰਾਲੇ ਹੋ ਰਹੇ ਹਨ, ਉਹ ਲਿਫਟਿੰਗ ਨੂੰ ਲੈ ਕੇ ਔਰ ਹੋਰ ਜੋ ਸੁਵਿਧਾਵਾਂ ਦਿੱਤੀਆਂ ਹੁਣ ਹੁਣ ਵਾਤਾਵਰਨ ਬਿਲਕੁਲ ਸਾਫ਼ ਹੈ, ਉੱਥੇ ਗੰਦ ਵੀ ਬਿਲਕੁਲ ਨਹੀਂ ਹੁੰਦਾ ਹੈ ਅਤੇ ਉਹਨਾਂ ਦਾ ਜੋ ਪੇਮੈਂਟ ਸਿਸਟਮ ਹੈ ਉਹ ਵੀ ਬੜਾ ਆਸਾਨ ਹੋ ਗਿਆ ਹੈ। ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਹੀਂ ਹੁੰਦੀ ਹੈ। ਕਿਸਾਨ ਆਪਣੀ ਫਸਲ ਜੋ ਹੈ ਉਹ ਮੰਡੀ ਦੇ ਵਿੱਚ ਸੁੱਟ ਕੇ ਜਾਂਦਾ ਹੈ ਅਤੇ ਉਸ ਨੂੰ ਜੋ ਪੈਸਾ ਹੈ ਬਿਲਕੁਲ ਟਾਈਮ ਦੇ ਉੱਤੇ ਮਿਲ ਜਾਂਦਾ ਹੈ ਅਤੇ ਉਹ ਜੋ ਹੈ ਬੜਾ ਸਿਕਿਉਰ ਹੈ, ਕਿਉਂਕਿ ਔਨਲਾਈਨ ਜੋ ਹੈ ਫੰਡਿੰਗ ਜੋ ਹੈ ਟ੍ਰਾਂਸਫਰ ਹੁੰਦੀ ਹੈ।
ये यूट्यूब के लिए चल रहा है।
ਅਲੱਗ-ਅਲੱਗ ਡਿਪਾਰਟਮੈਂਟਸ ਜੋ ਹੈ ਉਹ ਖਰੀਦਦਾਰੀ ਕਰਦੇ ਹਨ। ਅਗਰ ਅਸੀਂ ਇਸ ਵੇਲੇ ਦੇਖੀਏ ਤਾਂ ਜੋ ਮ- ਮਜ਼ਦੂਰ ਵਰਗ ਹੈ ਉਹ ਅਲੱਗ-ਅਲੱਗ ਪ੍ਰਦੇਸ਼ਾਂ ਤੋਂ ਆਇਆ ਹੋਇਆ, ਜ਼ਿਆਦਾਤਰ ਬਿਹਾਰ, ਉੱਤਰ ਪ੍ਰਦੇਸ਼ ਦੀ ਜੋ ਲੇਬਰ ਹੈ ਉਹ ਵਰਕ ਕਰ ਰਹੀ ਹੈ। ਕੋਈ ਲਿਫਟ ਕਰ ਰਿਹਾ ਹੈ ਬੋ- ਬੋਰੀਆਂ ਨੂੰ ਅਤੇ ਕੋਈ ਜੋ ਹੈ ਧਾਨ ਜੋ ਕਣਕ ਹੈ ਉਸ ਨੂੰ ਸਾਫ਼ ਕਰ ਰਿਹਾ ਹੈ ਔਰ ਇਸ ਦੇ ਇਸੇ ਤਰੀਕੇ ਦੇ ਨਾਲ ਜੋ ਹਨ ਸਾਰੀਆਂ ਚੀਜ਼ਾਂ ਜੋ ਉਹ ਹੋ ਰਹੀਆਂ ਹਨ ਔਰ ਹਰ ਕੋਈ ਜੋ ਹੈ ਉਹ ਖੁਸ਼ ਹੈ, ਚਾਹੇ ਉਹ ਕਿਸਾਨ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਕਿ ਉਹਨਾਂ ਲਈ ਐਟ ਲੀਸਟ ਜੋ ਹੈ ਕਿ ਦੇਸ਼ ਦੇ ਇੰਨੇ ਸਾਲ ਆਜ਼ਾਦ ਹੋਣ ਤੋਂ ਬਾਅਦ ਉਹਨਾਂ ਨੂੰ ਜੋ ਹੈ ਉਹ ਬਿਹਤਰੀਨ ਸੁਵਿਧਾਵਾਂ ਜੋ ਹਨ ਉਹ ਮਿਲ ਪਾਈਆਂ ਔਰ ਕ- ਸਾਰੇ ਜਣੇ ਖੁਸ਼ ਹਨ ਕਿ ਇਹ ਸਾਰੀਆਂ ਚੀਜ਼ਾਂ ਜੋ ਹਨ ਉਹ ਉਹਨਾਂ ਲਈ ਹੋ ਰਹੀਆਂ ਹਨ ਅਤੇ ਸਾਰੇ ਸਾਰੇ ਜੋ ਹਨ ਮਿਲ ਜੁਲ ਕੇ ਸਮਾਜ ਦੀ ਬਿਹਤਰੀ ਲਈ, ਕਿਸਾਨ ਸਮਾਜ ਦੀ ਬਿਹਤਰੀ ਲਈ ਔਰ ਜੋ ਹੈ ਇਸੇ ਤਰੀਕੇ ਨਾਲ ਅਲੱਗ ਅਲੱਗ ਡਿਪਾਰਟਮੈਂਟਸ ਜੋ ਹਨ ਆਪਣੀਆਂ ਪਰਚੇਸਿੰਗ ਕਰਕੇ ਜੋ ਹੈ ਉਹਨਾਂ ਨੂੰ ਜੋ ਪੀ ਡੀ ਐਸ ਵਾਸਤੇ, ਪਬਲਿਕ ਡਿਸਟਰੀਬਿਊਸ਼ਨ ਸਿਸਟਮ ਵਾਸਤੇ ਜੋ ਚੀਜ਼ਾਂ ਜੋ ਕਣਕ ਦੇਣੀ ਹੁੰਦੀ ਹੈ ਉਹ ਵੀ ਆਪਣੀ ਪਰਚੇਸਿੰਗ ਕਰਦੀਆਂ ਹਨ ਔਰ ਜੋ ਬੈਂਕਿੰਗ ਸਿਸਟਮ ਜ਼ਿਆਦਾ ਬਿਹਤਰ ਹੋਣ ਕਰਕੇ ਸਾਰੀਆਂ ਚੀਜ਼ਾਂ ਜੋ ਹੈ ਹੁਣ ਬਿਹਤਰ ਹੋ ਗਈਆਂ ਹਨ। ਇਸ ਲਈ ਜੋ ਹੈ ਸਾਰਾ ਕੁਛ ਟ੍ਰਾਂਸਫਰ ਹੋ ਜਾਂਦਾ ਹੈ। ਹਰ ਕੋਈ ਖੁਸ਼ ਹੈ ਇਸ ਉਪਰਾਲੇ ਤੋਂ।
ਅਲੱਗ-ਅਲੱਗ ਜਗ੍ਹਾ ਦੇ ਉੱਤੇ ਜੋ ਟਾਈਮਿੰਗ ਨੂੰ ਲੈ ਕੇ ਹੈ, ਕਿਤੇ ਡੇਢ ਘੰਟਾ ਲੱਗ ਰਿਹਾ ਹੈ ਖਾਲੀ ਹੋਣ 'ਤੇ, ਕਿਤੇ ਤਿੰਨ ਘੰਟੇ ਲੱਗ ਰਹੇ ਹਨ, ਕਿਤੇ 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 ਜ਼ਿਆਦਾ ਵੀ ਟਾਈਮ ਲੱਗ ਰਿਹਾ ਹੈ। ਡਿਪੈਂਡ ਕਰਦਾ ਹੈ ਕਿ ਉਸ ਆੜ੍ਹਤੀ ਦੇ ਉੱਥੇ ਕਿੰਨੇ ਕੁ ਕਿਸਾਨ ਇੱਕ ਟਾਈਮ 'ਤੇ ਇਕੱਠੇ ਹੋ ਗਏ ਹੋਣਗੇ। ਜਦੋਂ ਜ਼ਿਆਦਾ ਕਿਸਾਨ ਇਕੱਠੇ ਹੋ ਜਾਣਗੇ ਤਾਂ ਫਿਰ ਉੱਥੇ ਮੁਸ਼ਕਿਲ ਹੋ ਜਾਏਗੀ, ਥੋੜ੍ਹਾ ਜਿਹਾ ਉਹਨਾਂ ਨੂੰ ਟਾਈਮ ਜ਼ਿਆਦਾ ਲੱਗ ਸਕਦਾ ਹੈ। ਸੋ ਆ ਬਿਲਕੁਲ ਸਮੂਥ ਲਿਫਟਿੰਗ ਹੋ ਰਹੀ ਹੈ ਔਰ ਕੋਈ ਕਿਸੇ ਤਰੀਕੇ ਦੀ ਪ੍ਰੋਬਲਮ ਨਹੀਂ ਹੈ। ਆਪ ਜੀ ਦਾ ਦਾਸ ਦਿਗਦਰਸ਼ਨ, ਤਾਰਾਗੜ੍ਹ ਮੰਡੀ।